ਜ਼ਿਲ੍ਹਾ ਪ੍ਰਸ਼ਾਸਨ, ਬਾਗਬਾਨੀ ਵਿਭਾਗ ਤੇ ਜਨਹਿਤ ਸਮਿਤੀ ਵੱਲੋਂ ਪਟਿਆਲਾ ਦੇ ਬਾਰਾਂਦਰੀ ਬਾਗ 'ਚ ਬਣਾਏ ਗਏ ਨਵੇਂ ਚਿਲਡਰਨ ਪਾਰਕ ਨੂੰ ਮਹਾਰਾਣੀ ਪਰਨੀਤ ਕੌਰ ਨੇ ਬੱਚਿਆਂ ਦੇ ਹਵਾਲੇ ਕਰ ਦਿੱਤਾ। ਇਸ ਬਾਗ ਤੇ ਲਗਭਗ 5 ਲੱਖ ਰੁਪਏ ਦੀ ਰਾਸ਼ੀ ਦਾ ਖਰਚਾ ਹੋਇਆ ਹੈ, ਜੋ ਜਨਹਿਤ ਸਮਿਤੀ ਵੱਲੋਂ ਕੀਤਾ ਗਿਆ। ਇਸ ਮੌਕੇ ਮਹਾਰਾਣੀ ਪਰਨੀਤ ਕੌਰ ਨੇ ਕਿਹਾ ਕਿ ਬੱਚਿਆਂ ਦੇ ਖੇਡਣ ਲਈ ਇਸ ਪਾਰਕ ਦਾ ਨਿਰਮਾਣ ਕੀਤਾ ਗਿਆ, ਜਿੱਥੇ ਬੱਚੇ ਪੜ੍ਹਾਈ ਦੇ ਨਾਲ-ਨਾਲ ਦੂਜੀਆਂ ਗਤੀਵਿਧੀਆਂ ਵੱਲ ਵੀ ਧਿਆਨ ਦੇਣਗੇ, ਕਿਉਂਕਿ ਪੜ੍ਹਾਈ ਦੇ ਨਾਲ ਖੇਡਾਂ ਵੀ ਜ਼ਰੂਰੀ ਨੇ। ਇਸ ਮੌਕੇ ਮਹਾਰਾਣੀ ਪਰਨੀਤ ਕੌਰ ਨੇ ਬੋਲਦਿਆਂ ਹੋਇਆਂ ਕਿਹਾ ਕਿ Captain Amarinder Singh ਵੱਲੋਂ ਪਟਿਆਲਾ ਲਈ 30 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈ ਅਤੇ ਇਹ ਪੈਸਾ ਪਟਿਆਲਾ ਸ਼ਹਿਰ ਨੂੰ ਸੋਹਣਾ ਬਣਾਉਣ ਲਈ ਖਰਚ ਕੀਤਾ ਜਾਵੇਗਾ। ਇਸ 'ਚ ਪਟਿਆਲਾ ਦੀਆਂ ਸੜਕਾਂ ਵੀ ਸ਼ਾਮਲ ਨੇ।
ਇਹ ਜਿਹੜਾ ਪਾਰਕ ਹੈਗਾ, ਇਹਦੀ ਇਨੌਗਰੇਸ਼ਨ ਹੋਈ ਹੈ। ਜਨਹਿਤ ਸੁਸਾਇਟੀ ਜੋ ਸਾਰੀ ਇਸ ਇਲਾਕੇ ਦੀ ਦੇਖ ਰੇਖ ਕਰ ਰਹੀ ਹੈ ਔਰ ਸੀਨੀਅਰ ਸਿਟੀਜ਼ਨ, ਜਿਹੜੇ ਵਾਕ ਕਰਦੇ ਸਿਟੀਜ਼ਨ, ਯੰਗਸਟਰਸ, ਸਾਰੇ ਇਹਨਾਂ ਦਾ ਸਾਥ ਦਿੰਦੇ। ਇਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਅੱਜ ਇਹ ਪ੍ਰੋਗਰਾਮ ਹੋਇਆ ਔਰ ਇਹ ਵਧੀਆ ਜਗ੍ਹਾ ਬੱਚਿਆਂ ਦੇ ਲਈ ਇਹ ਕੀਤੀ ਹੈਗੀ ਹੈ, ਕਿਉਂਕਿ ਖਾਲੀ ਪੜ੍ਹਾਈ ਨਾਲ ਬੱਚੇ ਨਹੀਂ ਤੰਦਰੁਸਤ ਰਹਿੰਦੇ ਆ ਵੱਧਦੇ। ਜੇ ਐਨਵਾਇਰਮੈਂਟ ਔਰ ਫਿਜ਼ੀਕਲ ਐਕਟੀਵਿਟੀ ਵੀ ਹੋਏ ਤਾਂ ਸਾਡੇ ਬੱਚਿਆਂ ਲਈ ਇਹ ਬਹੁਤ ਬਿਹਤਰ ਰਹੂਗੀ। ਸੋ ਪਟਿਆਲੇ ਦੇ ਲਈ, ਇੱਕ ਇੱਕ ਨਾਗਰਿਕ ਲਈ ਮਹਾਰਾਜਾ ਸਾਹਿਬ ਨੇ ਆਲਰੇਡੀ ਫੰਡਸ ਐਲੋਕੇਟ ਕਰਤੇ, 30 ਕਰੋੜ ਦੇ ਨਾਲ ਸ਼ੁਰੂ ਹੋ ਰਿਹਾ ਹੈ। ਸਾਡੀਆਂ ਸੜਕਾਂ ਜਿਹੜੀਆਂ ਜ਼ਰੂਰੀ ਨੇ, ਜ਼ਰੂਰੀ ਕੰਮ ਸ਼ੁਰੂ ਹੋਣਗੇ। ਪ੍ਰੋਜੈਕਟ ਪੀਣ ਵਾਲੇ ਪਾਣੀ ਦੇ ਲਈ, ਸੋਲਿਡ ਵੇਸਟ ਦੇ ਲਈ, ਸੀਵੇਜ ਦੇ ਲਈ, ਇਹ ਸਾਰੇ ਇਨਕੋਰਪੋਰੇਟ ਹੋ ਕੇ ਪਲਾਨਡ ਤਰੀਕੇ ਨਾਲ ਹੋਣਗੇ।
ਅੱਜ ਦਾ ਇਹ ਸਮਾਰੋਹ ਤੇ ਖਾਸ ਤੌਰ ਦੇ ਉੱਤੇ ਬਾਰਾਦਰੀ ਦਾ ਇਹ ਗਾਰਡਨ ਜਿਹੜਾ, ਉਸ ਨੂੰ ਚਿਲਡਰਨ ਪਾਰਕ ਦੇ ਵਿੱਚ ਕਨਵਰਟ ਕਰਕੇ ਇੱਕ ਬਿਊਟੀਫਾਈ ਕਰਨ ਦਾ ਜਿਹੜਾ ਜ਼ਿੰਮਾ ਹੈ, ਉਹ ਜਨਹਿਤ ਸਮਿਤੀ ਨੇ ਲਿੱਤਾ ਹੈ। ਅੱਜ ਮਹਾਰਾਣੀ ਪਰਨੀਤ ਕੌਰ ਜੀ ਸਾਡੇ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਆ ਕੇ ਇਸ ਪ੍ਰੋਜੈਕਟ ਨੂੰ ਇਨੌਗਰੇਟ ਕਰਕੇ ਗਏ ਨੇ।
ਪੰਜਾਬ ਸਰਕਾਰ ਸੂਬੇ ਨੂੰ ਸੋਹਣਾ ਬਣਾਉਣ ਲਈ ਪੈਸਾ ਖਰਚ ਕਰ ਰਹੀ ਹੈ ਅਤੇ ਹੁਣ ਮੁੱਖ ਮੰਤਰੀ Captain Amarinder Singh ਦਾ ਵੀ ਸ਼ਹਿਰ ਇਸ ਵਿੱਚ ਸ਼ਾਮਲ ਹੋ ਚੁੱਕਿਆ ਹੈ। Spokesman ਟੀਵੀ ਦੇ ਲਈ ਪਟਿਆਲਾ ਤੋਂ ਅਮਰਜੀਤ ਸਿੰਘ ਦੇ ਨਾਲ ਰਾਣਾ ਰਖੜਾ ਦੀ ਰਿਪੋਰਟ।